ਆ ਗਿਆ। ਮੈਂ ਇਹਨੂੰ ਹੋਰ ਕਿਸੇ ਕੰਮ ਨਹੀਂ ਸੱਦਿਆ ਸੀ, ਮੈਂ ਤਾਂ ਚੰਦ ਮਿੰਟ ਵਾਸਤੇ ਬੁਲਾਇਆ ਸੀ, ਇਹਨੂੰ ਪਤਾ ਲੱਗੇ ਕਿ ਮੇਰੇ ਚਾਚਾ ਜੀ, ਮੇਰੇ ਭਰਾ, ਮੇਰੇ ਮਜ਼ਦੂਰ ਭਰਾ ਜਿਹੜੇ ਸਾਰੇ ਮੰਡੀਆਂ 'ਚ ਕੰਮ ਕਰਦੇ ਆ, ਅੱਜ ਅਸੀਂ ਸਰਕਾਰ ਦੇ ਵਿੱਚ ਆ। ਸਰਕਾਰ ਨੇ ਇਹ ਕੰਮ ਨਹੀਂ ਕੀਤਾ ਸੀ। ਵੀਰੇ, ਸਾਡੀ ਲੇਬਰ ਜਿਹੜੀ ਵਧੀ ਆ, ਸਰਕਾਰ ਨੇ ਵਧਾਈ ਆ 4 ਪੈਸੇ। ਦੱਸ ਦਿਓ, ਅਸੀਂ ਇੱਕ ਚਾਰ ਬੰਦੇ ਪਹਿਲਾਂ ਟਰਾਲੀ ਲਾਹੁੰਦੇ ਆ, ਫਿਰ ਪੱਖਾ ਲਾਹੁੰਦੇ ਆ, ਫਿਰ ਉਹਦੀ ਤਰਾਈ ਕਰਦੇ ਆ। ਤੇ ਫਿਰ ਚੰਦ ਮਿੰਟਾਂ ਦੇ ਵਿੱਚ ਤੁਹਾਡੇ ਸਾਹਮਣੇ ਸਾਡੇ ਹਲਕਾ ਸ਼ਾਹਕੋਟ ਦੇ ਐਮਐਲਏ ਹਰਦੇਵ ਸਿੰਘ ਲਾਡੀ ਸ਼ੇਰਵਾਲੀਆ, ਉਹ ਵੀ ਤੁਹਾਡੇ ਦਰਮਿਆਨ ਪਹੁੰਚ ਗਏ ਆ, ਪਹੁੰਚ ਰਹੇ ਆ। ਥੋੜ੍ਹੇ ਟਾਈਮ ਤੱਕ।
ਸਰ, ਕੀ ਨਾਮ ਜੀ?
ਪਵਨ ਅਗਰਵਾਲ ਜੀ।
ਅਗਰਵਾਲ ਸਾਹਿਬ, ਸ਼ਾਹਕੋਟ ਦੀ ਦਾਣਾ ਮੰਡੀ ਦੇ ਵਿੱਚ ਖੜ੍ਹੇ ਆ, ਝੋਨੇ ਦਾ ਸੀਜ਼ਨ ਹੈਗਾ ਵਾ, ਕਿਸ ਤਰ੍ਹਾਂ ਦੇ ਪ੍ਰਬੰਧ ਹੈਗੇ ਆ?
ਦੇਖੋ, ਸਰਕਾਰ ਵੱਲੋਂ ਜੋ ਮਾਰਕੀਟ ਕਮੇਟੀ ਦੇ ਪ੍ਰਬੰਧ ਆ, ਉਹ ਪੂਰੇ ਆ। ਹਰੇਕ ਤਰ੍ਹਾਂ ਦਾ, ਕੋਈ ਵੀ ਪ੍ਰਬੰਧਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ। ਲੇਕਿਨ ਪ੍ਰੋਬਲਮ ਜਿਹੜੀ ਆ ਰਹੀ ਆ, ਉਹ ਸਾਨੂੰ ਇਹ ਆ ਰਹੀ ਆ, ਝੋਨਾ ਜਿਹੜਾ ਜ਼ਿਮੀਂਦਾਰਾਂ ਦਾ ਪੱਕ ਕੇ ਤਿਆਰ ਹੋ ਗਿਆ ਵਾ, ਮੰਡੀਆਂ 'ਚ ਆਉਣਾ ਸ਼ੁਰੂ ਹੋ ਗਿਆ। ਗੌਰਮੈਂਟ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਸੀ ਵੀ ਤੁਹਾਡੀ ਜਿਹੜੀ 2.5 ਰੁਪਈਏ ਦਾਮੀ ਹੈਗੀ ਆ, ਉਹ ਅਸੀਂ ਪਹਿਲੀ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਮਤਲਬ ਕਹਿੰਦਾ ਕਿ ਲੈਟਰ ਕੱਢ ਦੇਵਾਂਗੇ, ਤੁਹਾਡੀ ਦਾਮੀ ਜਿਹੜੀ ਅਸੀਂ ਪੂਰੀ ਤੁਹਾਨੂੰ ਦੇਵਾਂਗੇ, ਜਿਹੜਾ ਕਿ ਗੌਰਮੈਂਟ ਨੇ ਹਜੇ ਤੱਕ ਕੋਈ ਡਿਸੀਜਨ ਨਹੀਂ ਲਿਆ, ਕਿਉਂਕਿ ਸਾਨੂੰ ਮਤਲਬ ਕਹਿੰਦਾ ਕਿ ਵੀ ਲਮਸਮ ਦਾਮੀ ਦੇ ਰਹੇ ਆ 19-20 ਤੋਂ, ਕਿ ਸਾਡੀ ਦਾਮੀ ਨਹੀਂ ਜਿਹੜੀ ਕੋਈ ਵੀ ਵੱਧ ਰਹੀ, ਕਿਉਂਕਿ ਰੇਟ ਵੱਧਦਾ ਵਾ, ਹਰੇਕ ਚੀਜ਼ ਹੁੰਦਾ ਵਾ, ਲੇਬਰ ਦੇ ਜਿਹੜੇ ਮਜ਼ਦੂਰੀ ਆ ਉਹ ਵੀ ਨਹੀਂ ਵੱਧ ਰਹੀ, ਨਾ ਹੀ ਦਾਮੀ ਵੱਧ ਰਹੀ ਆ। ਸਾਡੇ ਜਿਹੜੇ ਖਰਚੇ ਆ, ਨਾ ਦਾਮੀ ਵਧਣ ਕਰਕੇ ਸਾਡੇ ਖਰਚੇ ਜਿਹੜੇ ਉਹ ਪੂਰੇ ਨਹੀਂ ਹੋ ਰਹੇ। ਇਸ ਕਰਕੇ ਗੌਰਮੈਂਟ ਨੂੰ ਰਿਕੁਐਸਟ ਕੀਤੀ ਸੀ ਵੀ ਸਾਡੀ ਦਾਮੀ ਤੁਸੀਂ ਝੋਨੇ ਦੇ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ ਪੂਰੀ ਕਰ ਦਿੱਤੀ ਜਾਵੇ। ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀ, ਝੋਨਾ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਤੁਹਾਡੀ ਦਾਮੀ ਜਿਹੜੀ ਆ ਪੂਰੀ ਕਰ ਦਿੱਤੀ ਜਾਊ।
ਅਗਰਵਾਲ ਸਾਹਿਬ, ਇੱਕ ਪਾਸੇ ਝੋਨੇ ਦਾ ਸੀਜ਼ਨ ਹੋਵੇ, ਇੱਕ ਪਾਸੇ ਆੜ੍ਹਤੀਏ ਦੀ ਗੱਲ ਕਰੀਏ ਜਾਂ ਜਿਹੜੇ ਮਜ਼ਦੂਰ ਹੈਗੇ ਆ, ਉਹ ਹੜਤਾਲਾਂ ਤੇ ਬਹਿ ਚੁੱਕੇ ਨੇ, ਕੰਮ ਕਿੱਦਾਂ ਚੱਲੇਗਾ?
ਦੇਖੋ, ਡਿਸੀਜਨ ਤੇ ਇਹ ਜੀ, ਦੇਖੋ, ਗੌਰਮੈਂਟ ਨੇ ਹੀ ਲੈਣਾ ਵਾ, ਉਹਦੇ ਵਿੱਚ ਅਸੀਂ ਤੇ ਨਹੀਂ ਕੁਛ ਵੀ ਕਰ ਸਕਦੇ, ਕਿਉਂਕਿ ਜ਼ਿਮੀਂਦਾਰ ਦਾ ਜਿਸ ਵੇਲੇ ਝੋਨਾ ਪੱਕ ਜਾਂਦਾ ਵਾ, ਸਭ ਤੋਂ ਵੱਡੀ ਪ੍ਰੋਬਲਮ ਇਹ ਆਉਂਦੀ ਆ, ਸ਼ੈਲਾਂ ਵਾਲਿਆਂ ਨਾਲ ਹਜੇ ਗੌਰਮੈਂਟ ਦੀ ਕੋਈ ਐਡਜਸਟਮੈਂਟ ਨਹੀਂ। ਜਿੰਨਾ ਚਿਰ ਸ਼ੈਲਾਂ 'ਤੇ ਮਾਲ ਲੱਗਣਾ ਸ਼ੁਰੂ ਨਹੀਂ ਹੁੰਦਾ, ਉਨਾ ਚਿਰ ਆੜ੍ਹਤੀਆ ਪਰਚੇਜ ਕਰਾ ਕੇ ਵੀ ਕੀ ਕਰੂਗਾ? ਕਿਉਂਕਿ ਅੱਗੋਂ ਮਾਰਕੀਟ ਕਮੇਟੀ ਦੇ ਮੁਤਾਬਕ 48 ਘੰਟਿਆਂ ਦੇ ਵਿੱਚ ਅਸੀਂ ਵੇਮੈਂਟ ਦੇਣੀ ਹੁੰਦੀ ਹੈ। 48 ਘੰਟਿਆਂ ਤੋਂ ਬਾਅਦ ਦੇਖੋ ਝੋਨਾ ਹੈਗਾ ਉਹ ਸੁੱਕਣਾ ਹੀ ਆ, ਉਹਦੀ ਸ਼ੋਰਟੇਜ ਆਉਂਦੀ ਆ, ਉਹਦੀ ਸ਼ੋਰਟੇਜ ਦਾ ਕੌਣ ਜ਼ਿੰਮੇਵਾਰ ਬਣੂ? ਝੋਨਾ ਕਿੱਥੇ ਜਾ ਕੇ ਲੱਗੂ? ਜਿੰਨਾ ਚਿਰ ਕੋਈ ਇਸ ਗੱਲ ਦਾ ਡਿਸੀਜਨ ਨਹੀਂ ਹੁੰਦਾ, ਉਨਾ ਚਿਰ ਅਸੀਂ ਜਿਹੜੇ ਆੜ੍ਹਤੀਏ ਅਸੀਂ ਪਰਚੇਜ ਨਹੀਂ ਕਰਵਾ ਸਕਦੇ।
ਠੀਕ। ਹਾਂਜੀ ਸਰ, ਕੀ ਨਾਮ ਜੀ?
ਬਲਦੇਵ ਬਿੱਲੂ।
ਬਲਦੇਵ ਬਿੱਲੂ ਜੀ, ਅੱਜ ਕੀ ਕਾਰਨ ਹੈ ਜਿਹੜਾ ਮਜ਼ਦੂਰਾਂ ਨੂੰ ਜਿਹੜਾ ਨਾਲ ਲੈ ਕੇ ਤੁਸੀਂ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਹੋਏ ਹੋ ਦਾਣਾ ਮੰਡੀਆਂ ਦੇ ਵਿੱਚ?
ਸਰ ਜੀ, ਬੇਨਤੀ ਸਾਡੀ ਇਹ ਕੀਤੀ ਜਾਂਦੀ ਆ ਕਿ ਜਿਹੜੇ ਅਸੀਂ ਬੰਦੇ ਕੰਮ ਕਰਦੇ ਆ, ਸਾਡੇ ਲੇਬਰ ਵਧਾਈ ਆ ਜਿਹੜੀ ਸਰਕਾਰ ਨੇ ਚਾਰ ਪੈਸੇ। ਅਸੀਂ ਚਾਰ ਬੰਦੇ ਇੱਕ ਟਰਾਲੀ ਲਾਹੁੰਦੇ ਆ, ਉਹਨੂੰ ਪੱਖਾ ਲਾਉਂਦੇ ਆ, ਫਿਰ ਉਹਨੂੰ ਸਾਫ਼ ਕਰਕੇ ਤਲਾਈ ਕਰਦੇ ਆ, ਭਰਾਈ ਕਰਦੇ ਆ, ਟਾਂਕਾ ਲਾਉਂਦੇ ਆ, ਐਸ ਪਿੱਠ ਤੇ ਬੋਰੀ ਚੱਕ ਕੇ ਜਦੋਂ ਗੱਡੀ ਵਿੱਚ ਸੁੱਟਦੇ ਆ ਤੇ ਸਾਡੇ ਚਾਰ ਪੈਸੇ ਬਣਦੇ ਆ ਜੀ। ਉਹ ਚੌਂ ਬੰਦਿਆਂ ਨੂੰ ਪੈਸਾ ਆਉਂਦਾ ਇੱਕ ਇੱਕ। ਇਹ ਮੇਰਾ ਖਿਆਲ ਜਿੰਨੇ ਕੋ ਲੋਕੀ ਸੁਣਨ ਵਾਲੇ ਵੀ ਆ ਜਾਂ ਤੁਸੀਂ ਵੀ ਸਾਡੇ ਪੱਤਰਕਾਰ ਭਰਾ, ਸਾਡੇ ਗਰੀਬਾਂ ਦੇ ਵਿੱਚ ਤੁਸੀਂ ਆਣ ਕੇ ਆਏ ਆ, ਅਸੀਂ ਤੁਹਾਡਾ ਪਹਿਲੇ ਨੰਬਰ ਤੇ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਆ ਜੀ। ਦੂਜੀ ਬੇਨਤੀ ਸਾਡੀ ਇਹ ਆ ਜੀ, ਤੁਸੀਂ ਵੀ ਸੁਣ ਕੇ ਹੈਰਾਨ ਹੋਵੋਗੇ ਕਿ ਚਾਰ ਪੈਸੇ ਜਿਹੜੇ ਸਰਕਾਰ ਨੇ ਵਧਾਏ ਆ, ਉਹ ਚਾਰ ਪੈਸੇ ਕੀ ਚੀਜ਼ ਆ। ਇਹ ਸਾਡੀਆਂ ਮੰਗਾਂ ਇਹ ਆ ਜੀ ਵੀ ਸਾਡੇ ਜਿਹੜੇ ਚਾਰ ਪੈਸੇ, ਇੱਕ ਹਰਿਆਣਾ ਸਰਕਾਰ ਜਿਹੜੀ ਆ, ਉਹ 18 ਰੁਪਏ ਕਿੰਨੇ ਪੈਸੇ ਦੇ ਰਹੀ ਆ, ਆਪਣੇ ਪੱਲਿਓਂ ਸਰਕਾਰ ਦੇ ਰਹੀ ਆ, ਲੇਕਿਨ ਸਾਡੀ ਸਰਕਾਰ ਦੇ ਕੰਨ ਤੇ ਜੂੰ ਵੀ ਨਹੀਂ ਸਰਕਦੀ ਕਿ ਮਜ਼ਦੂਰਾਂ ਦੀ ਕੀ ਪੋਜੀਸ਼ਨ ਆ। ਕੋਈ ਮਜ਼ਦੂਰੀ ਬਾਰੇ ਨਹੀਂ ਸੁਣ ਰਿਹਾ। ਜੇ ਕਿਸੇ ਮੰਤਰੀ ਨਾਲ ਗੱਲ ਕਰਦੇ ਆ ਤੇ ਉਹ ਵੀ ਨਹੀਂ ਮਜ਼ਦੂਰੀ ਦੀ ਸੁਣਦਾ, ਜੇ ਕਿਸੇ ਐਮਐਲਏ ਨਾਲ ਗੱਲ ਕਰਦੇ ਆ ਤੇ ਉਹ ਵੀ ਨਹੀਂ ਮਜ਼ਦੂਰੀ ਦੀ ਗੱਲ ਕਰਦਾ। ਜੇ ਹੋਰ ਵੀ ਕਿਤੇ ਜਾ ਕੇ ਅਸੀਂ ਰੋਣਾ ਰੋਂਦੇ ਆ, ਉਹਨਾਂ ਨੂੰ ਪਤਾ ਹੁੰਦਾ ਕੋਈ ਨਹੀਂ ਮਜ਼ਦੂਰ ਆ, ਸਾਈਡ ਤੇ ਕਰ ਦਿਓ। ਇਸ ਕਰਕੇ ਭਾਜੀ ਸਾਡੀ ਮੰਗ ਇਹ ਆ ਕਿ ਘੱਟ ਤੋਂ ਘੱਟ ਸਾਡੇ 2-3 ਰੁਪਏ ਜ਼ਿਮੀਂਦਾਰ ਵੱਲੋਂ, 2-3 ਰੁਪਏ ਸਰਕਾਰ ਵੱਲੋਂ ਵਧਾਏ ਜਾਣ ਕਿ ਜਿਹੜੇ ਸਾਡੇ ਪਰਦੇਸੀ ਭਰਾ ਐਡੀ ਐਡੀ ਦੂਰੋਂ ਚੱਲ ਕੇ ਆਉਂਦੇ ਆ, ਜ਼ਿਆਦਾ ਨਹੀਂ ਤੇ ਮਹੀਨੇ ਦਾ 20-25 ਹਜ਼ਾਰ ਰੁਪਈਆ ਸਾਰੀ ਦਿਨ ਰਾਤ ਦਿਨ ਮਰ ਕੇ ਉਹਨਾਂ ਦਾ ਬਣਨਾ ਤਾਂ ਜ਼ਰੂਰੀ ਚਾਹੀਦਾ ਹੈ।
ਜੇ ਗੱਲ ਕਰੀਏ, ਇੱਕ ਪਾਸੇ ਝੋਨੇ ਦਾ ਸੀਜ਼ਨ ਹੋਵੇ, ਇੱਕ ਪਾਸੇ ਮਜ਼ਦੂਰ ਜਿਹੜੇ ਹੈਗੇ ਆ ਹੜਤਾਲਾਂ ਤੇ ਬਹਿ ਚੁੱਕੇ ਨੇ, ਕੰਮ ਕਿੱਦਾਂ ਚੱਲੇਗਾ?
ਇਹ ਸਰ ਜੀ, ਕੰਮ ਤਾਂ ਉਦੋਂ ਹੀ ਚੱਲੂਗਾ ਜਦੋਂ ਸਾਡੀ ਲੇਬਰ ਵਧੂਗੀ ਫਿਰ।
ਅੱਛਾ ਜੀ, ਤੇ ਇਹ ਸਰਕਾਰਾਂ ਤੱਕ ਪਹਿਲਾਂ ਕਿਉਂ ਨਹੀਂ ਤੁਸੀਂ ਗੱਲ ਕਰਦੇ ਹੈਗੇ? ਜਦੋਂ ਸੀਜ਼ਨ ਆ ਜਾਂਦੇ ਉਦੋਂ ਹੀ ਕਿਉਂ ਤੁਸੀਂ ਧਰਨੇ ਪ੍ਰਦਰਸ਼ਨ ਕਰਦੇ?
ਅਸੀਂ ਕਰਦੇ ਹਾਂ ਜੀ, ਪਹਿਲਾਂ ਵੀ ਅਸੀਂ ਕੀਤੀਆਂ ਸੀ ਤਾਂ ਤਾਂਹੀਓ ਚਾਰ ਪੈਸੇ ਵੱਧ ਕੇ ਆਏ ਆ। ਅਸੀਂ ਕਰਦੇ ਸੀ ਪਹਿਲਾਂ ਵੀ ਗੱਲ।
ਤੇ ਜੇਕਰ ਹੁਣ ਵੀ ਤੁਹਾਡੀ ਸਰਕਾਰ ਨਹੀਂ ਮੰਨੇਗੀ, ਉਸ ਤੋਂ ਅਗਲਾ ਸੰਘਰਸ਼ ਕੀ ਹੋਊਗਾ?
ਅਗਲਾ ਸੰਘਰਸ਼ ਉਹ ਸਾਹਮਣੇ ਸੜਕ ਜਿਹੜੀ ਉਹ ਬੰਦ ਕੀਤੀ ਜਾਊਗੀ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਸ਼ਾਮ ਲਾਲ, ਮੰਡੀ ਸੁਪਰ ਮਾਰਕੀਟ ਕਮੇਟੀ ਸ਼ਾਹਕੋਟ ਜੀ।
ਸੁਪਰਵਾਈਜ਼ਰ ਸਾਹਿਬ, ਇਸ ਵੇਲੇ ਜਿਹੜਾ ਹੈਗਾ ਝੋਨੇ ਦਾ ਸੀਜ਼ਨ ਆ।
ਜੀ।
ਇੱਕ ਪਾਸੇ ਆੜ੍ਹਤੀਏ ਹੜਤਾਲਾਂ ਤੇ ਬਹਿ ਚੁੱਕੇ ਨੇ, ਜੀ। ਇੱਕ ਪਾਸੇ ਮਜ਼ਦੂਰ ਹੜਤਾਲਾਂ ਤੇ ਬਹਿ ਗਏ ਨੇ ਸ਼ਾਹਕੋਟ ਦੇ ਵਿੱਚ।
ਜੀ।
ਤੇ ਇਹ ਸਫਾਈ ਦੇ ਪ੍ਰਬੰਧਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਇਹ ਪ੍ਰਬੰਧ ਦੇਖੇ ਜਾਣ?
ਸਫਾਈ ਦੇ ਪ੍ਰਬੰਧ ਤਾਂ ਠੀਕ ਹੈ ਜੀ, ਮਾਰਕੀਟ ਕਮੇਟੀ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਆ ਜੀ। ਪਰ ਹੁਣ ਜਿਹੜੀ ਬੋਲੀ ਜਾਂ ਆਹ ਇਹਨਾਂ ਦੀ ਆਪਸ ਵਿੱਚ ਜਿਹੜੇ ਚੱਲ, ਉਹ ਸਰਕਾਰਾਂ ਦੇ ਵੱਸ ਦੀ ਗੱਲ ਆ, ਕਿਉਂਕਿ ਮਹਿਕਮੇ ਵੱਲੋਂ ਕੋਈ ਕਿਸੇ ਗੱਲ ਤੇ ਹਲਮਤ ਨਹੀਂ।
ਪਾਣੀ ਦਾ ਪ੍ਰਬੰਧ, ਸਫਾਈਆਂ, ਸਾਰੇ ਲਾਈਟਾਂ ਦਾ ਪ੍ਰਬੰਧ ਮਾਰਕੀਟ ਕਮੇਟੀ ਨੂੰ ਪੂਰਾ ਮੁਕੰਮਲ ਹੈ।
ਤੇ ਕੀ ਅਪੀਲ ਕਰੂੰਗੇ ਕਿਸਾਨਾਂ ਨੂੰ?
ਅਸੀਂ ਅਪੀਲ ਇਹੀ ਕਰਦੇ ਹਾਂ ਕਿ ਸਰਕਾਰ ਇਹਨਾਂ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਮੰਨ ਲੈਣ ਤੇ ਕੰਮ ਬੜੇ ਸੁਚੱਜੇ ਢੰਗ ਨਾਲ ਚੱਲੇ, ਜਿੱਦਾਂ ਕਿ ਚੱਲਦਾ।
ਕਿਸਾਨਾਂ ਨੂੰ ਕੀ ਅਪੀਲ ਆ?
ਕਿਸਾਨਾਂ ਨੂੰ ਵੀ ਇਹੀ ਬੇਨਤੀ ਹੈ ਵੀ ਜਿੱਦਾਂ ਉਹ ਸਰਕਾਰ ਕਹਿੰਦੀ ਹੈ ਸੁੱਕਾ ਝੋਨਾ ਲੈ ਕੇ ਆਉਣ, ਤੇ ਸੁੱਕਾ ਝੋਨਾ ਲੈ ਕੇ ਆਉਣ ਤਾਂ ਆਪਣਾ ਤਲਾ ਕੇ ਜਾਣ।